ਵੀ kejriwal ਦੀ ਜ਼ਮਾਨਤ ਹੋ ਗਈ ਸੀ, ਰਾਤ ਨੂੰ ਬਹੁਤ ਪਟਾਕੇ ਪਟੂਕੇ ਜੇ ਵਜਾਏ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਨੇ, ਐਮ ਐਲ ਏ ਨੇ ਤੇ ਜਿਹੜੇ ਐਮ ਪੀ ਜਿੱਤੇ ਉਹਨਾਂ ਨੇ ਪਟਾਕੇ ਚਲਾਏ, ਆਤਿਸ਼ਬਾਜ਼ੀਆਂ ਚਲਾਈਆਂ, ਬੜੀ ਖੁਸ਼ੀ ਦੀ ਲਹਿਰ ਆਈ ਰਾਤ ਨੂੰ। ਤੇ ਰਾਤ ਨੂੰ ਹੁਣ ਜਿਹੜੇ ਪੈਗ ਪੁੱਗ ਲਾਉਣਾ ਉਹਨਾਂ ਨੇ ਪੈਗ ਪੁੱਗ ਲਾ ਕੇ ਵੀ ਸੁੱਤੇ ਹੋਣੇ ਆ ਹਨਾ, ਪਾਰਟੀ ਪੂਰਟੀ ਚੰਗੀ ਚੱਲੀ ਹੋਣੀ ਆ, ਸਰਕਾਰੀ ਪੈਸੇ ਤੇ ਹੋ ਸਕਦਾ, ਪ੍ਰਾਈਵੇਟ ਆਪਦਾ ਪੈਸਾ ਨਾ ਹੀ ਵਰਤਿਆ ਹੋਵੇ। ਤੇ ਉਸ ਤੋਂ ਬਾਅਦ ਜਦੋਂ ਸਵੇਰੇ ਉੱਠੇ ਤਾਂ ਪਤਾ ਲੱਗਿਆ ਕਿ kejriwal ਦੀ ਜ਼ਮਾਨਤ ਜਿਹੜੀ ਉਹ ਰੱਦ ਹੋ ਗਈ ਆ। So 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 sad of you all the Aam Aadmi Party supporters, ਵਾਕਈ ਮਤਲਬ ਸੈਡ ਫੀਲ ਹੁੰਦਾ ਹਨਾ। ਤੇ ਉਦੋਂ ਹੀ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਦੀ ਸੋਚਦੇ ਹੁੰਦੇ ਆ ਲੋਕ ਕਿ ਇਸ ਵਾਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਸਾਥੀ ਬਾਹਰ ਆ ਜਾਣਗੇ, ਬੰਦੀ ਸਿੰਘ ਬਾਹਰ ਆ ਜਾਣਗੇ, ਤੇ ਉਦੋਂ ਹੀ ਪਤਾ ਲੱਗਦਾ ਜਦੋਂ ਐਟ ਏ ਟਾਈਮ ਕਿਤੇ ਆ ਕੇ ਪਤਾ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜਾ ਇੱਕ ਚਿੱਠੀ ਪਾਤੀ ਜੀ, ਇਸ ਵਾਰ ਫੇਰ ਐਨ ਐਸ ਏ ਦੇ ਵਿੱਚ ਵਾਧਾ ਕੀਤਾ ਜਾਊਗਾ, ਉਹੀ ਫੀਲਿੰਗ। ਤੇ ਬੰਦੀ ਸਿੰਘਾਂ ਦੇ ਮਾਮਲੇ ਵਿੱਚ, ਬੰਦੀ ਸਿੰਘ ਦੇ ਮਾਮਲੇ ਦੇ ਵਿੱਚ kejriwal ਨੇ ਜਿਹੜੇ ਸਾਈਨ ਨਹੀਂ ਕੀਤੇ ਉਹ ਵੀ ਯਾਦ ਹੋਊਗਾ। ਜਿਹੜਾ ਅੰਮ੍ਰਿਤਪਾਲ ਸਿੰਘ ਨਾਲ ਜੋ ਉਹਦੇ ਸਾਥੀਆਂ ਨਾਲ ਜਾਂ ਹੋਰ ਸਾਥੀ ਜਾਂ ਹੋਰ ਬਹੁਤ ਲੋਕ ਉਹਨਾਂ ਨਾਲ ਕੀਤਾ ਉਹ ਵੀ ਯਾਦ ਹੋਊਗਾ। ਬਹਿਬਲ ਕਾਂਡ ਆ ਜਿਹੜਾ ਉਹ ਵੀ ਯਾਦ ਹੋਊਗਾ, ਜਿਹਦੇ ਤੁਹਾਡੀ ਢਿੱਲ ਕਰਕੇ, ਸਰਕਾਰ ਦੀ ਢਿੱਲ ਕਰਕੇ ਉਹ ਜਿਹੜਾ ਕੇਸ ਆ ਉਹ ਚੰਡੀਗੜ੍ਹ ਤੱਕ ਚਲਿਆ ਗਿਆ। ਜਿਹੜਾ ਸੋਚਿਆ ਜਾਵੇ ਨਸ਼ਾ ਜਿਹਨੂੰ ਤੁਸੀਂ ਘੰਟੇ 'ਚ ਬੰਦ ਕਰਨ ਦੀ ਗੱਲ ਕੀਤੀ ਸੀ ਉਹ ਵੀ ਯਾਦ ਹੋਊਗਾ ਤੁਹਾਨੂੰ, ਬੰਦ ਹੋਇਆ ਜਾਂ ਨਹੀਂ ਹੋਇਆ। ਐਨ ਓ ਸੀ ਜਿਹੜੀ ਆ ਉਹ ਪਲਾਟਾਂ ਦੇ ਉੱਤੇ, ਪ੍ਰਾਪਰਟੀ ਦੇ ਉੱਤੇ ਜਿਹੜੀ ਤੁਸੀਂ ਬੰਦ ਕਰਨ ਦੀ ਗੱਲ ਕੀਤੀ ਸੀ ਉਹ ਵੀ ਸ਼ਾਇਦ ਕਿਤੇ ਨਾ ਕਿਤੇ ਵਿੱਚੇ ਹੀ ਅੜੀ ਪਈ ਆ, ਉਹ ਵੀ ਯਾਦ ਹੋਊਗਾ। ਜਦੋਂ ਪੰਜਾਬ ਦੇ ਵਿੱਚ ਕੋਈ ਧਰਨਾ ਮੁਜ਼ਾਹਰਾ ਕਰੇ, ਕੋਈ ਕਿਸਾਨ ਕਰੇ ਜਾਂ ਕੋਈ ਵੀ ਕਰੇ, ਉਦੋਂ ਤੁਸੀਂ ਕਹਿ ਦਿੰਦੇ ਹੋ ਕਿ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਇਹਨਾਂ ਤੇ ਵੱਖ-ਵੱਖ ਧਾਰਾਵਾਂ ਤਹਿਤ ਇਹਨਾਂ ਨੂੰ ਪਰਚਾ ਦਰਜ ਕਰਕੇ ਅੰਦਰ ਸਿੱਟੋ, ਮਾਹੌਲ ਠੀਕ ਕਰੋ। ਜਦੋਂ ਤੁਹਾਡੇ kejriwal ਤੇ ਪ੍ਰੋਬਲਮ ਪੈਂਦੀ ਹੈ ਉਦੋਂ ਹੀ ਤੁਸੀਂ ਦਿੱਲੀ ਜਾ ਕੇ ਦਿੱਲੀ ਦਾ ਮਾਹੌਲ ਖਰਾਬ ਕਰਦੇ ਹੋ। ਉਦੋਂ ਨਹੀਂ ਹੁੰਦਾ ਕਿ ਯਾਰ ਹੁਣ ਅਸੀਂ ਕੀ ਕਰ ਰਹੇ ਹਾਂ, ਅਸੀਂ ਵੀ ਤਾਂ ਮਾਹੌਲ ਹੀ ਖਰਾਬ ਕਰ ਰਹੇ ਹਾਂ ਨਾ। ਮਤਲਬ ਜਦੋਂ ਆਪਣੇ ਤੇ ਪੈਂਦੀ ਉਦੋਂ ਪਤਾ ਲੱਗਦਾ। ਮਤਲਬ ਇਹ ਗੱਲ ਸੋਚੀ ਸੋਚਿਆ ਜਾਵੇ, ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਪੰਜਾਬ ਦੇ ਪਾਣੀਆਂ ਦੇ ਮੁੱਦੇ, ਬਹੁਤ ਸਾਰੇ ਮੁੱਦੇ ਜਿਹੜੇ ਆ ਉਹੋ ਜਿਹੇ ਪਏ ਆ ਜਿਨ੍ਹਾਂ ਤੇ ਤੁਸੀਂ ਗੱਲ ਤਾਂ ਕੀਤੀ, ਸੋਸ਼ਲ ਮੀਡੀਆ ਦੇ ਵਿੱਚ ਗੱਲ ਤਾਂ ਕੀਤੀ, ਐਲਾਨ ਤੱਕ ਕਰ ਦਿੱਤਾ, ਪਰ ਨੋਟੀਫਿਕੇਸ਼ਨ ਕਿਸੇ ਚੀਜ਼ ਦਾ ਵੀ ਜਾਰੀ ਨਹੀਂ ਹੋਇਆ। ਹੁਣ ਤੁਸੀਂ ਆਪ ਸੋਚੋ ਕਿ ਕੀ ਵੈਸੇ ਤਾਂ ਸੱਚਾਈ ਇਹ ਆ ਕਿ ਪੰਜਾਬ ਦੇ ਵਿੱਚ ਤਾਂ ਬਸ ਇੱਕ ਉਹ ਗੱਲ ਹੋ ਗਈ ਕਿ ਤੁਹਾਡੀ ਸਰਕਾਰ ਆ, ਸਾਰੀਆਂ ਸਰਕਾਰਾਂ ਦੇ ਨਾਲ ਤੁਹਾਡੀ ਆਪਸ ਵਿੱਚ ਗਿੱਟਮਿੱਟ ਆ, ਤੇ ਜਦੋਂ ਜੀ ਚਾਹੇ ਤੁਸੀਂ ਅੰਦਰ ਚਲੇ ਜਾਂਦੇ ਹੋ, ਜਦੋਂ ਜੀ ਚਾਹੇ ਬਾਹਰ ਆ ਜਾਂਦੇ ਹੋ। ਸਿਰਫ ਤੇ ਸਿਰਫ ਇੱਕ ਲੋਕਾਂ ਨੂੰ ਇਹ ਗੱਲ ਵਿਖਾਉਣ ਦੇ ਲਈ ਕਿ ਹਾਂਜੀ ਹਾਂਜੀ ਦੇਖੋ ਜੀ, ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਬੋਲੇ, ਸਾਨੂੰ ਅੰਦਰ ਸੁੱਟਤਾ। ਦੇਖੋ ਜੀ, ਅਸੀਂ ਕਾਨੂੰਨ ਨੂੰ ਮੰਨਦੇ ਸੀ, ਹੁਣ ਅਸੀਂ ਬਾਹਰ ਆ ਗਏ, ਕਾਨੂੰਨ ਦਾ ਸਹਾਰਾ ਲੈ ਕੇ ਬਾਹਰ ਆ ਗਏ। ਪਰ ਇਹ ਕਾਨੂੰਨ ਪਤਾ ਨਹੀਂ ਕਿਉਂ ਜਦੋਂ ਸਿੱਖਾਂ ਦੀ ਵਾਰੀ ਆਉਂਦੀ ਆ, ਜਦੋਂ ਬੰਦੀ ਸਿੰਘਾਂ ਦੀ ਵਾਰੀ ਆਉਂਦੀ ਆ, ਜਦੋਂ ਪੰਜਾਬ ਦੇ ਹਿੱਤਾਂ ਦੀ ਵਾਰੀ ਆਉਂਦੀ ਆ, ਉਦੋਂ ਇਹ ਕਾਨੂੰਨ ਪਤਾ ਨਹੀਂ ਕਿੱਥੇ ਚਲਾ ਜਾਂਦਾ। ਇਹ ਕਾਨੂੰਨ ਸਿਰਫ ਤੇ ਸਿਰਫ ਮਦਦ ਕਰਦਾ ਸਰਕਾਰੀ ਲੋਕਾਂ ਦੀ, ਕਾਨੂੰਨ ਸਿਰਫ ਤੇ ਸਿਰਫ ਮਦਦ ਕਰਦਾ ਸਰਕਾਰ ਦੀ, ਸਰਕਾਰ ਦੇ ਐਮਐਲਏਆਂ ਦੀ, ਉਹ ਕੋਈ ਵੀ ਸਰਕਾਰ ਦਾ ਲੀਡਰ ਹੋਵੇ, ਕਾਨੂੰਨ ਉਹਦੀ ਮਦਦ ਕਰਦਾ। ਕੋਈ ਵੀ ਕੋਈ ਵੀ ਦਾ ਮਤਲਬ ਇਹ ਆ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਦੁਪਹਿਰੇ ਖਾਣਾ ਖਾਧਾ ਜਾਂਦਾ, ਉਦੋਂ ਸਾਰੇ ਇਕੱਠੇ ਬੈਠੇ ਹੁੰਦੇ ਆ, ਤੇ ਜਦੋਂ ਪਾਰਲੀਮੈਂਟ ਦੇ ਵਿੱਚ ਜਾਂਦੇ ਆ ਜਾਂ ਸੋਸ਼ਲ ਮੀਡੀਆ ਤੇ ਜਾਂਦੇ ਆ, ਉਦੋਂ ਇੰਨੀ ਕੁੱਤੇ ਖਾਣੀ ਕਰਦੇ ਆ ਇੱਕ ਦੂਜੇ ਦੀ ਕਿ ਆਪਾਂ ਨੂੰ ਐਂ ਲੱਗਦਾ ਇਹ ਤਾਂ ਤੁਰੇ ਜਾਂ ਤੁਰੇ ਜਾਂਦੇ ਕਿਤੇ ਲੜ ਹੀ ਨਾ ਪੈਣ ਇਹ, ਪਰ ਹੈ ਇਕੱਠੇ। ਸੋ ਇਹ ਅਸਲੀਅਤ ਆ। ਸੋ ਕਿਤੇ ਨਾ ਕਿਤੇ ਬਾਈ ਜਿਹਦੀ ਜਿਹਦਾ ਰਾਜ ਆ, ਜਿਹਦੀ ਸਰਕਾਰ ਆ, ਉਹ ਕੁਝ ਵੀ ਕਰ ਸਕਦਾ। ਸੋ ਕੋਈ ਗੱਲ ਨਹੀਂ, ਆ ਜਾਊਗਾ kejriwal ਵੀ ਬਾਹਰ ਆ ਜਾਊਗਾ ਤੁਹਾਡਾ, ਕੋਈ ਇਹ ਚੱਕਰ ਵਾਲੀ ਗੱਲ ਨਹੀਂ ਵੈਸੇ, ਕਿਉਂਕਿ ਤੁਹਾਡੀ ਸਾਰੇ ਪਾਸੇ ਭਾਈ ਸੈਟਿੰਗ ਹੈਗੀ ਆ ਤੇ ਤੁਸੀਂ ਕੁਝ ਵੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।